ਇਹ ਗੋਲੀ ਚੱਲਦੀ ਆ 12ਵੇਂ ਮਹੀਨੇ ਦੀ 9 ਤਰੀਕ ਨੂੰ ਰਾਤ 6:55 ਤੇ ਗੋਲੀ ਚੱਲਦੀ ਆ ਤੇ ਸਾਡੇ ਪਿੰਡ ਦਾ ਇੱਕ ਬੰਦਾ ਆ ਜਿਹਨੇ ਰੇਕੀ ਕੀਤੀ ਜੇ ਇੱਕ ਪਾਈਆ ਸ਼ਰਾਬ ਕਰਕੇ ਉਹਨੇ ਰੇਕੀ ਕੀਤੀ ਆ। ਤੁਸੀਂ ਆਖਿਓ ਨਾ ਵੀ ਸ਼ਾਇਦ ਹੋ ਸਕਦਾ ਕਿਤੇ ਪੈਸੇ ਲਏ ਹੋਣ, ਨਾ, ਪਾਈਆ ਸ਼ਰਾਬ ਕਰਕੇ। ਇੱਥੋਂ ਤੱਕ ਵੀ ਪਿੰਡ ਦੇ ਵਿੱਚ ਬੰਦੇ ਹੁੰਦੇ ਨੇ ਵੀ ਕਿਸੇ ਦਾ ਜੀ ਦਾ ਨੁਕਸਾਨ ਕਰ ਦੇਣਾ ਥੋੜੀ ਜਿਹੀ ਸ਼ਰਾਬ ਬਦਲੇ।
ਉਹਨਾਂ ਦੇ ਘਰ ਜਿਹੜਾ ਸ਼ਾਮ ਨੂੰ 6:55 ਦੇ ਕਰੀਬ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ।
ਢਾਈ ਮਹੀਨੇ ਪਹਿਲਾਂ ਗੁਰੂ ਨਾਨਕ ਕਲੋਨੀ ਹਮੀਦਪੁਰਾ ਦੇ ਇੱਕ ਘਰ ਵਿੱਚ ਅਣਪਛਾਤੇ ਨੌਜਵਾਨਾਂ ਵੱਲੋਂ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਚਲਾਈ ਗੋਲੀ। ਗੋਲੀ ਦੇ ਮਾਮਲੇ 'ਚ ਛੇਹਰਟਾ ਪੁਲਿਸ ਨੇ ਛੇਹਰਟਾ ਨਿਵਾਸੀ ਯੋਗੇਸ਼ ਹਾਂਡਾ ਤੇ ਚਾਰ ਅਣਪਛਾਤੇ ਨੌਜਵਾਨਾਂ ਵਿਰੁੱਧ ਮਾਮਲਾ ਦਰਜ ਕੀਤਾ। 9 ਦਸੰਬਰ 2024 ਚੱਲੀ ਗੋਲੀ ਦੇ ਮਾਮਲੇ 'ਚ ਘਰਿੰਡਾ ਪੁਲਿਸ ਤੇ ਥਾਣਾ ਛੇਹਰਟਾ ਪੁਲਿਸ ਹੱਦਬੰਦੀ ਨੂੰ ਲੈ ਕੇ ਛੇਹਰਟਾ ਪੁਲਿਸ ਵੱਲੋਂ ਕੀਤਾ ਗਿਆ ਮਾਮਲਾ ਦਰਜ। ਗੁਰੂ ਨਾਨਕ ਕਲੋਨੀ ਨਿਊ ਹਮੀਦਪੁਰਾ ਦੇ ਵਸਨੀਕ ਜਤਿੰਦਰ ਸਿੰਘ ਨੇ ਦੱਸਿਆ ਕਿ ਉਸ ਦਾ ਵਿਨੋਦ ਹਾਂਡਾ ਅਤੇ ਉਸ ਦੇ ਪਰਿਵਾਰ ਨਾਲ ਜ਼ਮੀਨ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ ਅਤੇ ਇਹ ਕੇਸ ਮਾਣਯੋਗ ਅਦਾਲਤ ਵਿੱਚ ਵੀ ਵਿਚਾਰ ਅਧੀਨ ਹੈ। ਉਹਨਾਂ ਕਿਹਾ ਕਿ ਇਸ ਝਗੜੇ ਕਾਰਨ 9 ਦਸੰਬਰ 2024 ਨੂੰ ਰਾਤ ਨੂੰ ਕਰੀਬ 7 ਵਜੇ ਜਦੋਂ ਉਹ ਆਪਣੀ ਡੇਅਰੀ ਤੋਂ ਘਰ ਵਾਪਸ ਆ ਰਿਹਾ ਸੀ ਤਾਂ ਜਿਵੇਂ ਹੀ ਉਹ ਘਰ ਦੀਆਂ ਪੌੜੀਆਂ ਚੜ੍ਹ ਕੇ ਅੰਦਰ ਜਾਣ ਲੱਗਾ, ਬਾਈਕ ਸਵਾਰ ਨੌਜਵਾਨਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀ, ਜੋ ਉਸ ਦੇ ਘਰ ਦੀ ਛੱਤ ਤੇ ਲੱਗੇ ਸ਼ੀਸ਼ੇ ਤੇ ਵੱਜੀ। ਉਹਨਾਂ ਨੇ ਕਿਹਾ, ਸਾਨੂੰ ਯਕੀਨ ਹੈ ਕਿ ਯੋਗੇਸ਼ ਹਾਂਡਾ ਤੇ ਉਸ ਦੇ ਪਰਿਵਾਰ ਨਾਲ ਜਾਇਦਾਦ ਦਾ ਵਿਵਾਦ ਚੱਲ ਰਿਹਾ ਹੈ, ਇਹ ਗੋਲੀ ਉਹਨਾਂ ਵੱਲੋਂ ਹੀ ਚਲਾਈ ਗਈ ਹੈ। ਉਹਨਾਂ ਕਿਹਾ ਕਿ ਗੋਲੀ ਚੱਲਣ ਦੀ ਸੂਚਨਾ ਮਿਲਣ ਤੋਂ ਬਾਅਦ ਡੀਐਸਪੀ ਲਖਵਿੰਦਰ ਸਿੰਘ ਕਲੇਰ, ਥਾਣਾ ਇੰਚਾਰਜ ਅਮਨਦੀਪ ਸਿੰਘ ਪੁਲਿਸ ਟੀਮ ਨਾਲ ਉੱਥੇ ਪਹੁੰਚੇ ਅਤੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ, ਪਰ ਹੱਦਬੰਦੀ ਹੋਣ ਕਾਰਨ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਜਦੋਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਉਹਨਾਂ ਨੇ ਪੁਲਿਸ ਕਮਿਸ਼ਨਰ AMRITSAR ਕੋਲ ਸ਼ਿਕਾਇਤ ਦਰਜ ਕਰਵਾਈ ਅਤੇ ਕਾਰਵਾਈ ਦੀ ਮੰਗ ਕੀਤੀ, ਜਿਸ ਤੋਂ ਬਾਅਦ ਛੇਹਰਟਾ ਪੁਲਿਸ ਨੇ ਜਾਂਚ ਤੋਂ ਬਾਅਦ ਯੋਗੇਸ਼ ਹਾਂਡਾ ਤੇ ਚਾਰ ਅਣਪਛਾਤੇ ਸਾਥੀਆਂ ਵਿਰੁੱਧ ਮਾਮਲਾ ਕੀਤਾ ਦਰਜ। ਉੱਥੇ ਹੀ ਏਸੀਪੀ ਸ਼ਿਵਦਰਸ਼ਨ ਸਿੰਘ ਨੇ ਕਿਹਾ ਕਿ ਜਤਿੰਦਰ ਸਿੰਘ ਵੱਲੋਂ ਮਿਲੀ ਸ਼ਿਕਾਇਤ ਤੋਂ ਬਾਅਦ ਯੋਗੇਸ਼ ਹਾਂਡਾ ਤੇ ਚਾਰ ਅਣਪਛਾਤਿਆਂ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਬਾਈਪਾਸ ਹਮੀਦਪੁਰਾ, ਗੁਰੂ ਨਾਨਕ ਕਲੋਨੀ।
ਤੇ ਕੀ ਮਸਲਾ ਜਿਹੜਾ ਗੋਲੀ ਚੱਲੀ ਹੈ?
ਮਸਲਾ ਜਿਹੜਾ ਗੋਲੀ ਚੱਲੀ ਜੀ, ਜੋਗੇਸ਼ ਹਾਂਡੇ ਵੱਲੋਂ ਚਲਾਈ ਗਈ ਸੀ ਅਣਪਛਾਤੀ ਵਿਅਕਤੀਆਂ ਵੱਲੋਂ। ਤੇ ਇਹ ਗੋਲੀ ਚੱਲਦੀ ਆ 12ਵੇਂ ਮਹੀਨੇ ਦੀ 9 ਤਰੀਕ ਨੂੰ ਰਾਤ 6:55 ਤੇ ਗੋਲੀ ਚੱਲਦੀ ਆ ਤੇ ਸਾਡੇ ਪਿੰਡ ਦਾ ਇੱਕ ਬੰਦਾ ਆ ਜਿਹਨੇ ਰੇਕੀ ਕੀਤੀ, ਜਿਹਨੇ ਸਾਨੂੰ ਇਹ ਉਹਨੂੰ ਫੋਨਾਂ ਤੇ ਦੱਸਿਆ ਸੀ ਵੀ ਹੁਣ ਡੇਅਰੀ ਤੋਂ ਦੁੱਧ ਚੋ ਕੇ ਨਿਕਲੇ ਨੇ, ਤੇ ਉਹ ਬੰਦੇ ਨੇ ਜਿਹੜੀਆਂ ਨੇ ਉਹਦੀਆਂ ਕਾਲਾਂ ਅਸੀਂ ਟਰਾਂਸਫਰ ਕਰਾਵਾਂਗੇ, ਜਿਸ ਬੰਦੇ ਦਾ ਨਾਮ ਹੀ ਆ ਜੋਗੇਸ਼ ਹਾਂਡੇ ਦੇ ਨਾਲ ਮਿਲਿਆ। ਜਿਸ ਦਿਨ ਕੈਮਰਾ ਲੱਗਦਾ ਪਲਾਟ ਦੇ ਅੰਦਰ, ਉਦਣ ਰਾਤ ਲੱਗਦਾ, ਉਦਣ ਹਥਿਆਰਬੰਦ ਬੰਦੇ ਆਣ ਕੇ ਕੈਮਰਾ ਲਾ ਕੇ ਜਾਂਦੇ ਨੇ। ਜੋਗੇਸ਼ ਹਾਂਡੇ ਦੀ ਗੱਡੀ ਜਿਹੜੀ ਆ ਉਹ ਸਾਡੇ ਪਿੰਡ ਦੇ ਵਿੱਚ ਮੌਜੂਦ ਹੁੰਦੀ ਆ। ਫਿਰ ਉਹ ਕੈਮਰਾ ਲਾਉਂਦੇ ਨੇ ਕੰਧ ਟੱਪ ਕੇ, ਫਿਰ ਰੁੱਖ ਵਢਾਏ ਜਾਂਦੇ ਨੇ ਆਣ ਕੇ ਰਾਤ ਸਾਰੇ ਨੂੰ ਦਾਤਰ ਫੇਰ ਕੇ, ਆਰੀ ਫੇਰ ਕੇ ਜੋਗੇਸ਼ ਹਾਂਡੇ ਵੱਲੋਂ, ਜਿਹਦਾ ਪਿਛਲਾ ਕ੍ਰਿਮੀਨਲ ਰਿਕਾਰਡ ਹੈ।
ਉਸ ਤੋਂ ਬਾਅਦ ਜਿਹੜੀ ਆ ਕੰਧ ਕਰਾਈ ਜਾਂਦੀ ਆ, ਬੰਦੇ ਲਿਆ ਕੇ ਕੰਧ ਕਰਾਈ ਜਾਂਦੀ ਆ, ਯਾਨੀ ਕਿ ਐਡਾ ਕੁ ਜ਼ਿਆਦਾ ਉਹਨੇ ਤੇ ਫਿਰ ਗੋਲੀ ਦਾ ਵਾਰਦਾਤ ਵੀ ਉਹਨੇ ਕੀਤੀ। ਮੈਂ ਸੀਪੀ ਸਾਹਿਬ ਦਾ, ਭੁੱਲਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਤੇ ਸ਼ਿਵ ਦਰਸ਼ਨ ਡੀਸੀ ਸਾਹਿਬ, ਆਪਣਾ ਡੀਐਸਪੀ ਸਾਹਿਬ ਜਿਹੜੇ ਸ਼ਿਵ ਦਰਸ਼ਨ ਨੇ, ਡਿਪਟੀ ਸਾਹਿਬ, ਉਹਨਾਂ ਦਾ ਵੀ, ਤੇ ਘਰਿੰਡਾ ਆਪਣਾ ਛੇਹਰਟਾ ਜਿਹੜੇ ਨੇ ਐਸਐਚਓ ਵਿਨੋਦ ਜੀ, ਉਹਨਾਂ ਦਾ ਵੀ, ਤੇ ਚੌਂਕੀ ਇੰਚਾਰਜ ਜਿਹੜੇ ਨੇ ਦਵਿੰਦਰ ਸਾਹਿਬ ਐਸਆਈ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਮੌਕੇ ਤੇ ਛਾਣਬੀਣ ਕਰਕੇ ਤੇ ਇਹਨਾਂ ਦੇ ਖਿਲਾਫ ਪਰਚਾ ਕੀਤਾ।
ਪਹਿਲੇ ਕਿਉਂ ਨਹੀਂ ਮਾਮਲਾ ਦਰਜ ਹੋਇਆ ਜੀ?
ਪਹਿਲੇ ਤੇ ਹੁਣ ਤੁਹਾਨੂੰ ਕੀ ਦੱਸਾਂ ਵੀ ਦਵਿੰਦਰ ਨੇ, ਆਪਣਾ ਜਸਵਿੰਦਰ ਖਾਸਾ ਚੌਂਕੀ ਵਾਲੇ ਨੇ ਬੜੀ ਰੋਲ ਅਦਾ ਕੀਤਾ ਇਹਦੇ ਵਿੱਚ, ਕਿਉਂਕਿ ਉਹਦਾ ਵੀ ਥੋੜ੍ਹਾ ਜਿਹਾ ਕੰਮ ਕਰਦਾ ਸੀ। ਉਹਨੇ ਇਹੋ ਗੱਲ ਕਰ ਛੱਡੀ ਵੀ ਸਾਡੀ ਹੱਦ ਨਹੀਂ ਪੈਂਦੀ, ਸਾਡਾ ਏਰੀਆ ਨਹੀਂ ਪੈਂਦਾ। ਜਦੋਂ ਪਲਾਟ ਤੇ ਕਬਜ਼ਾ ਕਰਾਉਣ ਦੀ ਵਾਰੀ ਆਈ ਉਦੋਂ ਖਾਸਾ ਜਸਵਿੰਦਰ ਆ ਗਿਆ, ਪਰ ਜਦੋਂ ਪਰਚਾ ਕੱਟਣ ਦੀ ਵਾਰੀ ਆਈ ਤੇ ਉਦੋਂ ਕਹਿੰਦਾ ਵੀ ਸਾਡਾ ਏਰੀਆ ਨਹੀਂ ਪੈਂਦਾ। ਉਹ ਸੀਪੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦੀ ਗਈ ਗੱਲ ਤੇ ਸੀਪੀ ਸਾਹਿਬ ਨੇ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਆ ਕੇ ਮੌਕੇ ਤੇ ਇਨਕੁਆਇਰੀ ਕਰਾ ਕੇ ਮੌਕਾ ਵੇਖ ਕੇ ਤੇ ਗੋਲੀ ਚਲਾਉਣ ਵਾਲੇ ਤੇ ਗੋਲੀ ਚਲਾਉਣ ਵਾਲਿਆਂ ਦੇ ਉੱਤੇ ਪਰਚਾ ਕੀਤਾ ਗਿਆ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹੋ ਮੰਗ ਕਰਦੇ ਆ ਵੀ ਛੇਤੀ ਤੋਂ ਛੇਤੀ ਇਹਨਾਂ ਦੀ ਅਰੈਸਟ ਪਾਈ ਜਾਵੇ। ਤੇ ਮੈਂ ਫਿਰ ਇੱਕ ਤੁਹਾਡੇ ਚੈਨਲ ਰਾਹੀਂ ਇਹ ਕਰ ਦੇਣਾ ਵੀ ਜਿਸ ਬੰਦੇ ਨੇ ਰੇਕੀ ਕੀਤੀ ਆ ਜੀ, ਉਹਦੇ ਉੱਤੇ ਵੀ ਪੂਰੀ ਕਾਰਵਾਈ ਹੋਣੀ ਚਾਹੀਦੀ ਆ। ਉਹ ਬੰਦਾ ਅਜੇ ਪਿੰਡ ਦੇ ਵਿੱਚ ਇੱਕ ਪਾਈਆ ਸ਼ਰਾਬ ਕਰਕੇ ਉਹਨੇ ਰੇਕੀ ਕੀਤੀ ਆ। ਤੁਸੀਂ ਆਖਿਓ ਨਾ ਵੀ ਸ਼ਾਇਦ ਹੋ ਸਕਦਾ ਕਿਤੇ ਪੈਸੇ ਲਏ ਹੋਣ, ਨਾ, ਪਾਈਆ ਸ਼ਰਾਬ ਕਰਕੇ। ਇੱਥੋਂ ਤੱਕ ਵੀ ਪਿੰਡ ਦੇ ਵਿੱਚ ਬੰਦੇ ਹੁੰਦੇ ਨੇ ਵੀ ਕਿਸੇ ਦਾ ਜੀ ਦਾ ਨੁਕਸਾਨ ਕਰ ਦੇਣਾ ਥੋੜ੍ਹੀ ਜਿਹੀ ਸ਼ਰਾਬ ਬਦਲੇ, ਇੱਕ ਹਾੜੇ ਦੇ ਪੈਗ ਬਦਲੇ ਉਹਨੇ ਕਰ ਦਿੱਤਾ ਇਹ ਕੰਮ। ਪਰ ਵੇਖੋ ਇਹਦੇ ਬੰਦੇ ਤੇ ਕਿੱਡੀ ਮਾੜੀ ਗੱਲ ਹੈ ਵੀ ਜੀ ਦਾ ਨੁਕਸਾਨ ਕਰ ਦੇਣ ਲੱਗਾ ਸੀ ਨਾ। ਤੇ ਮੈਂ ਇਹ ਫੇਰ ਪੁਲਿਸ ਵਾਲਿਆਂ ਦੇ ਅੱਗੇ ਜਾਂ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਕਰਦਾ ਵੀ ਇਹਨਾਂ ਨੂੰ ਤਗੜੀ ਤੋਂ ਤਗੜੀ ਸਜ਼ਾ ਦਿੱਤਾ ਜਾਵੇ ਤੇ ਇਹਨੂੰ ਛੇਤੀ ਤੋਂ ਛੇਤੀ ਇਹਦੀ ਅਰੈਸਟ ਪਾਈ ਜਾਵੇ।
ਜਗ੍ਹਾ ਦਾ ਕੀ ਰੌਲਾ ਹੈ ਤੁਹਾਡਾ?
ਜਗ੍ਹਾ ਦਾ ਇਹ ਰੌਲਾ ਸੀ ਵੀ 2004 ਦੇ ਵਿੱਚ ਅਸੀਂ ਮੁਖਤਿਆਰਨਾਮਾ ਤੁੜਾਉਂਦੇ ਹਾਂ, 2004 ਦੇ ਵਿੱਚ ਮੁਖਤਿਆਰਨਾਮਾ ਤੁੜਾਉਂਦੇ ਹਾਂ ਤੇ ਹਾਂਡੇ ਪਰਿਵਾਰ ਨੇ 2005 ਦੇ ਵਿੱਚ ਰਜਿਸਟਰੀਆਂ ਕੀਤਾ। ਸਭ ਤੋਂ ਵੱਡਾ ਵੀਰ ਜੀ ਇਹ ਸਵਾਲ ਸੀ ਵੀ ਜਿਸ ਚੀਜ਼ ਦਾ ਮੁਖਤਿਆਰਨਾਮਾ ਆਪਾਂ ਕੈਂਸਲ ਕਰਾ ਦਿੰਦੇ ਵੀ ਅੱਜ ਤੋਂ ਬਾਅਦ ਤੂੰ ਸਾਡੀ ਜਗ੍ਹਾ ਨਹੀਂ ਵੇਚ ਸਕਦਾ, ਤੇ ਇਹ ਰਜਿਸਟਰੀ ਕਿੱਦਾਂ ਹੋ ਗਈ? ਉਹਨਾਂ ਤੇ ਵੀ ਕਾਰਵਾਈ ਬਣਦੀ ਆ। ਤਹਿਸੀਲਦਾਰ ਜਿਨ੍ਹਾਂ ਨੇ ਰਜਿਸਟਰੀਆਂ ਕੀਤੀਆਂ ਸੀ, ਜਿਨ੍ਹਾਂ ਨੇ ਕਾਨੂੰਗਣੀ ਪਟਵਾਰੀ, ਜਿਨ੍ਹਾਂ ਨੇ ਇੰਤਕਾਲਾਂ ਚਾੜੀਆਂ ਸੀ, ਪੜਤਾਲ 'ਚ ਨਹੀਂ ਪਾਇਆ। ਪਰ ਵੱਡੀ ਗੱਲ ਇਹ ਵੀ ਉਹ ਰਜਿਸਟਰੀਆਂ ਜਾਲੀ ਮੰਨੀਆਂ ਗਈਆਂ ਕਿ ਜਿਸ ਪਰਿਵਾਰ ਨੇ ਮੁਖਤਿਆਰਨਾਮਾ ਕੈਂਸਲ ਕਰਾ ਦਿੱਤਾ ਵੀ ਅੱਜ ਤੋਂ ਬਾਅਦ ਤੂੰ ਸਾਡੀ ਜ਼ਮੀਨ ਨਹੀਂ ਵੇਚ ਸਕਦਾ, ਪਰ ਫਿਰ ਵੀ ਉਹ ਹਾਂਡੇ ਪਰਿਵਾਰ ਨੇ ਰਾਤੋਂ ਰਾਤ ਰਜਿਸਟਰੀਆਂ ਕਰਵਾਈਆਂ, 4 ਰਜਿਸਟਰੀਆਂ, ਰਮਲ ਹਾਂਡਾ, ਵਿਨੋਦ ਹਾਂਡਾ ਤੇ ਆਪਣਾ ਦਿਨੇਸ਼ ਹਾਂਡਾ, ਜਿਨ੍ਹਾਂ ਨੇ ਆਪਣੀਆਂ ਰਾਤੋਂ ਰਾਤ ਰਜਿਸਟਰੀਆਂ ਕਨਾਲ ਕਨਾਲ ਦੀਆਂ ਕਰਾ ਕੇ ਛੱਡੀਆਂ, ਤੇ ਕਿਰਨ ਹਾਂਡਾ। ਹੁਣ ਇਸ ਮਸਲੇ ਨੂੰ ਅਸੀਂ ਚੁੱਕਿਆ ਸੀ ਵੀ ਤੁਸੀਂ ਮੁਖਤਿਆਰਨਾਮੇ ਤੋਂ ਬਾਅਦ, ਟੁੱਟਣ ਤੋਂ ਬਾਅਦ ਰਜਿਸਟਰੀ ਕਰਾ ਕਿੱਦਾਂ ਸਕਦੇ? ਪਰ ਉਹਨਾਂ ਦਾ ਜਿਹੜਾ ਬੇਟਾ ਸੀ ਜੋਗੇਸ਼ ਹਾਂਡਾ, ਦਿਨੇਸ਼ ਹਾਂਡੇ ਦਾ ਬੇਟਾ ਜੋਗੇਸ਼ ਹਾਂਡਾ, ਜਿਹਦਾ ਪਿਛਲਾ ਕ੍ਰਿਮੀਨਲ ਰਿਕਾਰਡ ਸੀ, ਉਸ ਨੇ ਅਣਪਛਾਤੀ ਬੰਦਿਆਂ ਤੋਂ ਗੋਲੀ ਚਲਾਈ ਸੀ ਸਾਨੂੰ ਬਹਾਉਣ ਕਰਕੇ ਜਾਂ ਜਾਨੀ ਨੁਕਸਾਨ ਕਰਕੇ। ਇਹ ਗੋਲੀ ਇਹਨਾਂ ਨੇ ਤਾਂ ਚਲਾਈ ਸੀ ਕਿਉਂਕਿ ਇੱਕ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹਾਈ ਕੋਰਟ ਦੇ ਵਿੱਚ ਕੇਸ ਦਰਜ ਨੇ, ਸਿਵਲ ਵਿੱਚ ਦਰਜ ਨੇ, ਇੱਥੇ ਦਰਜ ਨੇ, ਕੇਸ ਦਰਜ ਨੇ ਤੇ ਸਾਰੇ ਥਾਂ ਤੇ ਸਾਡੇ ਕੇਸ 3-4 ਜਗ੍ਹਾ ਤੇ ਚੱਲਣ ਡਏ ਸੀ। ਪਰ ਫਿਰ ਬਿਲਕੁਲ ਜੀ, ਸਟੇ ਸਾਡੇ ਹੱਕ 'ਚ ਸੀ।
ਸਟੇ ਮਿਲਿਆ ਤੁਹਾਨੂੰ?
ਇਹਨਾਂ ਸਟੇ ਦੀ ਪਾਲਣਾ ਤੱਕ ਨਹੀਂ ਕੀਤੀ। ਸਟੇ ਦੇ ਹੋਣ ਦੇ ਬਾਵਜੂਦ ਵੀ ਰਾਤ ਇਹਨੇ ਬੰਦੇ ਬੁਲਾ ਕੇ ਉੱਥੇ ਕੈਮਰੇ ਲਾਏ, ਰਾਤ ਕੰਧ ਟੱਪ ਕੇ ਕੈਮਰੇ ਲਾਏ ਹਥਿਆਰਬੰਦ ਦੀ ਨੋਕ ਦੇ ਉੱਤੇ। ਪਰ ਅਸੀਂ ਉਸ ਵੇਲੇ ਵੀ ਬੜੇ ਫੋਨ ਕੀਤੇ ਸੀ, ਇਹਨਾਂ ਨੇ ਕੋਈ ਗੱਲ ਨਹੀਂ ਕੀਤੀ। ਪਰ ਫਿਰ ਵੀ ਅਸੀਂ ਧੰਨਵਾਦ ਕਰਦੇ ਹਾਂ ਸੀਪੀ ਸਾਹਿਬ ਦਾ ਤੇ ਸ਼ਿਵ ਦਰਸ਼ਨ ਡਿਪਟੀ ਸਾਹਿਬ ਦਾ ਤੇ ਐਸਐਚਓ ਵਿਨੋਦ ਸਾਹਿਬ ਦਾ ਜਿਹੜੇ ਛੇਹਰਟੇ ਦੇ ਨੇ, ਤੇ ਖਾਸਾ ਆਪਣਾ ਚੌਂਕੀ ਇੰਚਾਰਜ ਜਿਹੜੇ ਦਵਿੰਦਰ ਨੇ ਘਨੂਪੁਰ ਕਾਲੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਮੌਕੇ ਤੇ ਪਰਚਾ ਕੱਟ ਕੇ ਤੇ ਇਹਨਾਂ ਦੇ ਉੱਤੇ ਕਾਰਵਾਈ ਕਰਾਉਣ ਦੀ ਜਿਹੜੀ ਕਾਰਵਾਈ ਕੀਤੀ ਸਖਤ ਤੋਂ ਸਖਤ। ਹੁਣ ਅਰੈਸਟ ਪਾਈ ਜਾਵੇ, ਅਸੀਂ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਇਹਨਾਂ ਤੇ ਕਾਰਵਾਈ। ਤੇ ਜਿਸ ਦੇ ਰੇਕੀ ਕੀਤੀ ਹੈ ਨਾ ਪਿੰਡ ਦੇ ਵਿੱਚ, ਪਿੰਡ ਦੇ ਬੰਦੇ ਨੇ ਪਾਈਆ ਸ਼ਰਾਬ ਕਰਕੇ, ਉਹਦੇ ਉੱਤੇ ਵੀ ਜਿਹੜੀ ਆ ਪਰਚਾ ਦਰਜ ਹੋਣਾ ਚਾਹੀਦਾ, ਉੱਤੇ ਵੀ ਕਾਰਵਾਈ ਹੋਣੀ ਚਾਹੀਦੀ।
ਇਹ ਮਿਤੀ 18/2/25 ਨੂੰ ਜਤਿੰਦਰ ਸਿੰਘ ਪੁੱਤਰ ਹਰਭਜਨ ਸਿੰਘ ਵਾਸੀ ਹਮੀਦਪੁਰ ਕਲੋਨੀ ਬਾਈਪਾਸ ਛੇਹਰਟਾ, ਇਹਨਾਂ ਕੰਪਲੇਂਟ ਕੀਤੀ ਸੀ ਕਿ ਜਿਹੜਾ ਉਹਨਾਂ ਦੇ ਘਰ ਜਿਹੜਾ ਸ਼ਾਮ ਨੂੰ 6:55 ਦੇ ਕਰੀਬ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਇਸ ਸੰਬੰਧ 'ਚ ਅਸੀਂ 35 ਨੰਬਰ ਮੁਕੱਦਮਾ 125 35 2 61 2 BNS ਅਤੇ 25 27 54 ਆਰਮ ਐਕਟ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਥਾਣਾ ਛੇਹਰਟਾ ਵਿਖੇ ਤੇ ਇਸ ਸੰਬੰਧੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਨਵੈਸਟੀਗੇਸ਼ਨ ਦੌਰਾਨ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ, ਉਹਨੂੰ ਗ੍ਰਿਫਤਾਰ ਕੀਤਾ ਜਾਊਗਾ।